ਦੋਸਤੋ, ਇਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਕਮਲ ਕੌਰ ਦੀ ਮੌਤ ਤੋਂ ਬਾਅਦ Deepikaluthra ਨੂੰ ਪ੍ਰਸ਼ਾਸਨ ਦੇ ਵੱਲੋਂ ਉਸ ਨੂੰ ਤਿੰਨ ਗਨਮੈਨ ਦਿੱਤੇ ਗਏ ਨੇ, ਸਿਕਿਉਰਿਟੀ ਦਿੱਤੀ ਗਈ ਹੈ। ਤੇ ਆਹ ਵੀਡੀਓ ਦੇ ਵਿੱਚ ਨਾ ਤੁਸੀਂ ਦੇਖ ਸਕਦੇ ਹੋ, ਇੱਕ ਗੁਰੂ ਦੀ ਸਿੰਘਣੀ ਦੇਖੋ ਕਿਵੇਂ ਟੁੱਟ ਕੇ ਪੈ ਗਈ ਦੇਖੋ Deepikaluthra ਨੂੰ। ਅੱਗੇ ਤੁਸੀਂ ਪੂਰੀ ਵੀਡੀਓ ਦੇਖੋ। ਵੀਡੀਓ ਨੂੰ ਦੇਖਣ ਤੋਂ ਬਾਅਦ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ।
ਬੱਲੇ punjab ਦੀ ਇਹ ਸਰਕਾਰੇ ਤੇ ਸ਼ਾਬਾਸ਼ punjab ਦੇ ਪ੍ਰਸ਼ਾਸਨ ਨੂੰ। ਤੁਸੀਂ ਗੰਦ ਪਾਉਣ ਵਾਲਿਆਂ ਨੂੰ ਸਿਕਿਉਰਟੀਆਂ ਦਿੰਦੇ ਹੋ ਤੇ ਨਸ਼ਾ ਵਿਕਾਉਣ ਵਾਲਿਆਂ ਨੂੰ ਸਿਕਿਉਰਟੀਆਂ ਦਿੰਦੇ ਹੋ, ਤੇ ਜਿਹੜਾ ਇਸ ਗੰਦ ਨੂੰ ਰੋਕ ਪਾਉਂਦਾ ਆ, ਉਹਦਾ ਪੂਰਾ ਪਰਿਵਾਰ ਚੱਕ ਕੇ ਥਾਣੇ ਵਿੱਚ ਬਿਠਾ ਲਿਆ। ਉਹਨਾਂ ਵਾਸਤੇ ਤੁਸੀਂ ਜੇਲ੍ਹਾਂ ਬਣਾਈਆਂ। ਜਿਹੜਾ punjab ਦੇ ਨੌਜਵਾਨਾਂ ਨੂੰ ਪਿਆਰ ਦੇ ਨਾਲ ਗੁਰੂ ਵਾਲੇ ਪਾਸੇ ਲਾਉਂਦਾ ਸੀ, ਉਹਨਾਂ ਦੇ ਹੱਥਾਂ ਵਿੱਚੋਂ ਨਸ਼ੇ ਛਡਵਾਉਂਦਾ ਸੀ, ਨਸ਼ਿਆਂ ਦੀਆਂ ਚਿੱਟੇ ਦੀਆਂ ਸਰਿੰਜਾਂ ਸੁਟਵਾਉਂਦਾ ਸੀ, ਉਹਨਾਂ ਨੂੰ ਤੁਸੀਂ ਜੇਲ੍ਹਾਂ ਵਿੱਚ ਬੰਦ ਕਰ ਦਿੱਤਾ। Punjab ਸਰਕਾਰ ਤੇ ਪ੍ਰਸ਼ਾਸਨ ਨੇ ਆਪਣਾ ਫੈਸਲਾ ਤੁਹਾਡੇ ਸਾਹਮਣੇ ਰੱਖ ਦਿੱਤਾ ਕਿ ਜਿਹੜਾ punjab ਦੀ ਤਰੱਕੀ ਚਾਹੁੰਦਾ ਆ, ਜਿਹੜਾ ਸੋਹਣਾ punjab ਦਾ ਭਵਿੱਖ ਚਾਹੁੰਦਾ ਆ, ਅਸੀਂ ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕਰਾਂਗੇ, ਤੇ ਜਿਹੜਾ punjab ਵਿੱਚ ਗੰਦ ਪਾਉਂਦਾ ਆ, punjab ਦੀ ਨੌਜਵਾਨੀ ਨੂੰ ਨਸ਼ੇ ਤੇ ਲਾਉਂਦਾ ਆ, ਅਸੀਂ ਉਹਨਾਂ ਨੂੰ ਸਿਕਿਉਰਟੀਆਂ ਦੇ ਕੇ ਪ੍ਰੋਟੈਕਟ ਕਰਾਂਗੇ। ਹੁਣ ਤੁਹਾਡੇ ਹੱਥ ਦੇ ਵਿੱਚ ਇਹ ਡਿਸੀਜਨ ਆ ਕਿ ਤੁਸੀਂ ਆਉਣ ਵਾਲਾ punjab ਕਿਹੋ ਜਿਹਾ ਚਾਹੁੰਦੇ ਹੋ? ਕੀ ਚਾਹੁੰਦੇ ਹੋ ਕਿ ਸਾਡੇ ਬੱਚੇ ਨਸ਼ਿਆਂ ਦੇ ਨਾਲ ਮਰਨ? ਤੁਸੀਂ ਚਾਹੁੰਦੇ ਹੋ ਵੀ ਸਾਡੇ ਨਿੱਕੇ ਨਿੱਕੇ ਜਵਾਕ ਨੰਗੇ ਹੋ ਕੇ ਸੋਸ਼ਲ ਮੀਡੀਆ ਤੇ ਨੱਚ ਨੱਚ ਕੇ ਵੀਡੀਓ ਪਾਉਣ?